ਜਿੱਦਾਂ ਦਾ ਬੀਜ ਬੀਜੇਗਾ, ਉਦਾਂ ਦਾ ਵੱਢਣਾ ਪੈਣਾ ਏ।
ਜਿੱਦਾਂ ਦਾ ਬੀਜ ਬੀਜੇਗਾ, ਉਦਾਂ ਦਾ ਵੱਢਣਾ ਪੈਣਾ ਏ।
ਤੂੰ ਮੰਗ ਲੈ ਪਾਪਾਂ ਦੀ ਮਾਫੀ,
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 ਪਾਪ ਤੈਨੂੰ ਛੱਡਣਾ ਪੈਣਾ ਏ। ਹਾਂ।
ਅੱਜ ਦੀ ਇਸ ਨਵੀਂ ਸਵੇਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਇੱਕ ਸੌ ਤਿੰਨ ਨੰਬਰ ਜ਼ਬੂਰ ਦੀ ਦਸ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਹ ਸਾਡੇ ਪਾਪਾਂ ਅਨੁਸਾਰ ਸਾਡੇ ਨਾਲ ਨਹੀਂ ਵਰਤਿਆ, ਨਾ ਸਾਡੀਆਂ ਬਦੀਆਂ ਅਨੁਸਾਰ ਸਾਨੂੰ ਬਦਲਾ ਦਿੱਤਾ। ਪਰਮੇਸ਼ਰ ਦੇ ਬਾਰੇ ਵਿੱਚ ਕਿਹਾ ਗਿਆ ਹੈ ਕਿ ਉਹ ਨਿਆਈ ਅਤੇ ਕਿਸੇ ਦੇ ਨਾਲ ਵੀ ਭੇਦਭਾਵ ਰੱਖਣ ਵਾਲਾ ਪਰਮੇਸ਼ਰ ਨਹੀਂ ਹੈ। ਇਸ ਦਾ ਅਰਥ ਇਹੋ ਹੋ ਸਕਦਾ ਹੈ ਕਿ ਉਹ ਨਿਰਦੋਸ਼ ਨੂੰ ਸਜ਼ਾ ਨਹੀਂ ਦਿੰਦਾ ਹੈ ਅਤੇ ਅਪਰਾਧੀ ਨੂੰ ਸਜ਼ਾ ਦਿੱਤੇ ਬਿਨਾਂ ਉਹ ਨਹੀਂ ਰਹਿੰਦਾ ਹੈ। ਭਜਨਕਾਰ ਦਾ ਇਹ ਕਹਿਣਾ ਹੈ, ਕਿਉਂਕਿ ਤੂੰ ਅਜਿਹਾ ਪਰਮੇਸ਼ਰ ਨਹੀਂ ਜੋ ਦੁਸ਼ਟਤਾ ਤੋਂ ਪ੍ਰਸੰਨ ਹੋਵੇਂ, ਬੁਰਾਈ ਤੇਰੇ ਸੰਗ ਟਿਕ ਨਹੀਂ ਸਕਦੀ, ਘਮੰਡੀ ਤੇਰੇ ਸਨਮੁਖ ਖੜੇ ਨਾ ਹੋ ਪਾਵਣਗੇ। ਉਹ ਸਾਰੇ ਵਿਅਰਥ ਕੰਮਾਂ ਤੋਂ ਘਿਰਣਾ ਕਰਦਾ ਹੈ। ਦੂਸਰਾ, ਉਹ ਧਾਰਮਿਕਤਾ ਦੇ ਨਾਲ ਪ੍ਰੇਮ ਅਤੇ ਦੁਸ਼ਟਤਾ ਦੇ ਨਾਲ ਘਿਰਣਾ ਕਰਦਾ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਪਾਪ ਦੀ ਮਜ਼ਦੂਰੀ ਅਰਥਾਤ ਉਸ ਦਾ ਫਲ ਮੌਤ ਹੈ। ਨਿਆਂ ਦੇ ਮੁਤਾਬਿਕ ਬੁਰੇ ਅਤੇ ਪਾਪ ਕਰਨ ਵਾਲੇ ਵਿਅਕਤੀ ਦੇ ਲਈ ਪਰਮੇਸ਼ਰ ਦੇ ਵੱਲੋਂ ਸਜ਼ਾ ਠਹਿਰਾਈ ਗਈ ਹੈ ਅਤੇ ਉਹ ਸਜ਼ਾ ਹਮੇਸ਼ਾ ਦੀ ਮੌਤ ਹੈ, ਅਰਥਾਤ ਨਰਕ ਦੀ ਸਜ਼ਾ। ਇਸ ਕਾਨੂੰਨ ਦੇ ਮੁਤਾਬਿਕ ਹਰ ਇੱਕ ਮਨੁੱਖ ਨਰਕ ਦੀ ਸਜ਼ਾ ਦਾ ਹੀ ਹੱਕਦਾਰ ਹੈ। ਫਿਰ ਉਸ ਨਿਆਂ ਪਸੰਦ ਪਰਮੇਸ਼ਰ ਨੇ ਸਾਡੇ ਨਾਲ ਕਠੋਰ ਵਰਤਾਵ ਕਿਉਂ ਨਹੀਂ ਕੀਤਾ? ਪਹਿਲਾ ਕਾਰਨ ਇਹ ਹੈ ਕਿ ਉਹ ਦਿਆਲੂ ਅਤੇ ਕਿਰਪਾਲੂ ਅਤੇ ਗੁੱਸੇ ਦੇ ਵਿੱਚ ਧੀਰਜੀ ਪਰਮੇਸ਼ਰ ਹੈ। ਦੂਜਾ ਕਾਰਨ ਇਹ ਹੈ ਕਿ ਉਹ ਧਾਰਮਿਕਤਾ ਤੋਂ ਖੁਸ਼ ਹੁੰਦਾ ਹੈ। ਸੱਚ ਇਹ ਹੈ ਪਿਆਰੋ, ਉਸ ਨੂੰ ਧਰਮੀ ਲੋਕ ਪਸੰਦ ਹਨ ਅਤੇ ਧਰਮੀ ਤਾਂ ਬਾਈਬਲ ਦੱਸਦੀ ਹੈ ਸਿਰਫ ਔਰ ਸਿਰਫ ਇੱਕੋ ਹੀ ਵਿਅਕਤੀ ਹੈ, ਅਰਥਾਤ ਯੀਸ਼ੂ ਮਸੀਹ। ਇਸ ਕਾਰਨ ਪ੍ਰਭੂ ਸਾਡੇ ਨਾਲ ਸਾਡੇ ਪਾਪਾਂ ਦੇ ਮੁਤਾਬਕ ਨਹੀਂ, ਬਲਕਿ ਯੀਸ਼ੂ ਮਸੀਹ ਦੀ ਧਾਰਮਿਕਤਾ ਦੇ ਮੁਤਾਬਿਕ ਸਾਡੇ ਨਾਲ ਵਿਵਹਾਰ ਕਰਦੇ ਹਨ। ਧਰਤੀ ਉੱਤੇ ਮਨੁੱਖੀ ਰੂਪ 'ਚ ਦੇਹਧਾਰੀ ਹੋ ਕੇ ਮਸੀਹ ਨੇ ਇਸ ਸੰਸਾਰ ਦੇ ਵਿੱਚ ਜਨਮ ਲਿਆ ਅਤੇ ਉਹਨਾਂ ਨੇ ਇੱਕ ਪਵਿੱਤਰ ਜੀਵਨ ਇਸ ਸੰਸਾਰ ਦੇ ਵਿੱਚ ਬਤੀਤ ਕੀਤਾ। ਉਹ ਮਨੁੱਖਾਂ ਦੇ ਪਾਪਾਂ ਦੇ ਲਈ ਉਸ ਕਲਵਰੀ ਦੀ ਸਲੀਬ ਤੇ ਮਾਰੇ ਗਏ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਉਹਨਾਂ ਨੇ ਮੌਤ ਦੇ ਉੱਤੇ ਜਿੱਤ ਪ੍ਰਾਪਤ ਕੀਤੀ। ਪਰਮੇਸ਼ਰ ਉਸ ਇਨਸਾਫ ਦਾ ਜਿਹੜਾ ਦਾਤਾ ਹੈ, ਉਹ ਇਨਸਾਨ ਨੂੰ ਉਹਨਾਂ ਦੇ ਜੀਵਨ ਦੇ ਵਿੱਚ ਨਿਆਂ ਦਿੰਦਾ ਹੈ। ਜਿਹੜਾ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦਾ ਹੈ ਪਿਆਰੋ, ਉਹ ਪਰਮੇਸ਼ਰ ਉਸ ਦੇ ਪਾਪਾਂ ਨੂੰ ਮਾਫ ਕਰ ਦਿੰਦਾ ਹੈ ਤੇ ਉਸ ਨੂੰ ਸਦਾ ਦਾ ਜੀਵਨ ਦਿੰਦਾ ਹੈ। ਪਿਆਰੋ, ਅਸੀਂ ਵੀ ਉਸ ਵਿਚੋਲੇ ਅਰਥਾਤ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਕਿਉਂ ਨਾ ਆਪਣੇ ਜੀਵਨ ਦੇ ਵਿੱਚ ਉਸ ਸਦਾ ਦੇ ਜੀਵਨ ਨੂੰ ਪ੍ਰਾਪਤ ਕਰਕੇ ਪਰਮੇਸ਼ਰ ਦੀ ਮਹਿਮਾ ਕਰ ਸਕੀਏ। ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।